ਸੇਵਕ ਸਿੱਖ ਹਮਾਰੇ ਤਾਈਐ, ਚੁਨਿ ਚੁਨਿ ਸਤਰ ਹਮਾਰੇ।
ਭਾਜੀ ਮੇਰੀ ਫਿਰ ਹੱਥ ਕੱਟਾ ਉਹਨੂੰ ਕਰੀ।
ਆਪ ਦੇ ਮੁਝੈ ਰਾਖਨਹਾਰੇ, ਸਾਹਿਬ ਸੰਤ।
ਬਾਬਾ ਕਿੱਥੇ ਆ ਵੀ?
ਆਦਿ ਅਨੀਲ ਅਨਾਦਿ ਅਸੰਭ। ਤਾ ਕਾ
ਮੈਂ ਡਬਲਯੂ ਦੀਆਂ ਬਾਜ਼ਾਰੋਂ ਇਧਰੋਂ ਮੈਂ ਡੇ ਬਾਟ ਸਜਾਈ ਵੀ ਰੱਖੀ ਆ। ਸਾਰੇ ਪਰ ਵੀ ਬੈਠੇ ਆਪਾਂ।
ਆਪ ਆਪਣੀ ਸੁਧ ਹੈ ਤੇਰੀ, ਵਰਨਤ ਭਿੰਨ ਭਿੰਨ ਤੋਹਿ ਤੇਤੋ ਪਸਾਰਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ। ਰਾਮ ਕਲੀ ਵਿਧਾਤਾ ਤੇਰਾ, ਰਾਮ ਬਸਵਾ ਧਾਰੋ। ਸਾਸ
ਉਹ ਮੈਂ ਕਿਹੜਾ ਕੁਛ ਆਉਂਦਾ ਮਿਰਚੀ ਹੈ ਤੁਹਾਡੇ ਕੋਲ ਤੇ
ਚਲ ਠੀਕ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਸੁੰਦਰ ਆਤਿਸ਼ਬਾਜ਼ੀ ਜੋ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸੁੰਦਰ ਦੀਪਮਾਲਾ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਸੁੰਦਰ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਵੱਡਾ ਵਫਦ ਜਿਹੜਾ ਸੀਗਾ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਪਾਕਿਸਤਾਨ ਦੇ ਲਈ ਰਵਾਨਾ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਸ਼ਰਧਾਲੂ ਜਥੇ ਜਿਹੜੇ ਸੀਗੇ ਪਹੁੰਚਦੇ ਹੋਏ ਨਜ਼ਰ ਆਏ ਸੀ, ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜੀ ਹੈ ਸੁੰਦਰ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਗਈ। ਹਾਲਾਂਕਿ ਜਿਸ ਦਿਨ ਬੰਦੀ ਛੋੜ ਦਿਵਸ ਸੀ ਉਸ ਵੇਲੇ ਜਿਹੜੀ ਇਹ ਆਤਿਸ਼ਬਾਜ਼ੀ ਸੀਗੀ ਉਹ ਨਹੀਂ ਕੀਤੀ ਗਈ ਸੀਗੀ, ਕਿਉਂਕਿ ਉਸ ਵੇਲੇ ਨਵੰਬਰ ਦਾ ਮਹੀਨੇ ਦੀ ਸ਼ੁਰੂਆਤ ਸੀ ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਚੀਜ਼ ਨੂੰ ਵੇਖ ਲੈ ਕੇ ਵੇਖਣ ਨੂੰ ਮਿਲਿਆ ਸੀਗਾ ਕਿ ਆਤਿਸ਼ਬਾਜ਼ੀ ਜਿਹੜੀ ਹੈ ਉਹ ਨਹੀਂ ਚੱਲੀ, ਕਿਉਂਕਿ ਦੇਸ਼ਾਂ ਤੇ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹੀ ਸੁੰਦਰ ਜਿਹਾ ਦ੍ਰਿਸ਼ ਵੇਖਣ ਵਾਸਤੇ ਪਹੁੰਚਦੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈ ਉੱਤੇ ਸੁੰਦਰ ਦੀਪਮਾਲਾ ਜਿਹੜੀ ਹੈ ਉਹ ਕੀਤੀ ਗਈ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਰਹਿਰਾਸ ਸਾਹਿਬ ਦੇ ਪਾਠ ਦੇ ਭੋਗ ਤੋਂ ਬਾਅਦ ਜਿਹੜੀ ਹੈ ਸੁੰਦਰ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਇਹ ਜਿਹੜੀ ਆਤਿਸ਼ਬਾਜ਼ੀ ਹੈ, ਜ਼ਰੂਰ ਜਿਹੜੇ ਲੋਕਾਂ ਦਾ ਕਹਿਣਾ ਸੀਗਾ ਕਿ ਇਹਨੂੰ ਘਟਾਉਣਾ ਚਾਹੀਦਾ ਸੀ, ਕਿਉਂਕਿ ਪਹਿਲਾਂ ਅਸੀਂ ਇਹ ਬਹੁਤ ਸਾਰਾ ਪ੍ਰਦੂਸ਼ਣ ਜਿਹੜਾ ਹੈ ਉਹ ਫੈਲਾ ਚੁੱਕੇ ਹਾਂ। ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਸੀਗੀਆਂ ਉਹ ਸਾਹਮਣੇ ਆਈਆਂ ਸਨ, ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤੇ ਹੁਣ ਪੰਜਾਬ ਦਾ ਆਈਕਿਊ ਲੈਵਲ ਜਿਹੜਾ ਸੀਗਾ ਕਾਫੀ ਖਰਾਬ ਹੁੰਦਾ ਹੋਇਆ ਨਜ਼ਰ ਆਇਆ ਸੀ। ਲੇਕਿਨ ਕਿਤੇ ਨਾ ਕਿਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਕਾਫੀ ਆਤਿਸ਼ਬਾਜ਼ੀ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆਈ ਹੈ। ਭਾਜੀ, ਕੀ ਕਹਿਣਾ ਚਾਹੋਗੇ? ਤੁਸੀਂ ਦਰਬਾਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਫਰੇਮ 'ਚ ਨਹੀਂ ਹੈਗਾ ਤੂੰ।
ਅ, ਦੇਖੋ ਜੀ, ਅੱਜ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿੱਥੇ ਅੱਜ ਸੰਗਤਾਂ ਵਿਸ਼ਵ ਭਰ ਦੇ ਵਿੱਚ ਦਿਹਾੜਾ ਮਨਾ ਰਹੀਆਂ ਨੇ। ਉੱਥੇ ਹੀ ਜੇ ਗੱਲ ਕਰੀਏ ਹਰਮੰਦਰ ਸਾਹਿਬ ਦੇ ਵਿੱਚ ਅਦਭੁਤ ਤਸਵੀਰਾਂ ਦੇਖਣ ਨੂੰ ਮਿਲੀਆਂ। ਅਸੀਂ ਕੈਨੇਡਾ ਤੋਂ ਇੱਥੇ ਪਹੁੰਚੇ ਹਾਂ ਜੀ।
ਹੂੰ
ਇਸ ਧਰਤੀ ਤੇ ਸਾਨੂੰ ਸਜਦਾ ਕਰਦੇ ਹਾਂ ਇਸ ਧਰਤੀ ਨੂੰ, ਕਿਉਂਕਿ ਗੁਰੂ ਨਗਰੀ ਦਾ ਮਾਣ ਹੈ ਔਰ ਜਿੱਥੇ ਦੇਖੀਏ ਗੁਰੂ ਨਾਨਕ ਸਾਹਿਬ ਨੇ ਪੈਰ ਪਾਇਆ, ਪੂਰੀ ਸ੍ਰਿਸ਼ਟੀ ਦੀ ਅਸੀਂ ਗੱਲ ਕਰੀਏ ਤਾਂ ਉੱਥੇ ਉਹਨਾਂ ਨੇ ਚਰਨ ਪਾ ਕੇ ਉਹਨੂੰ ਪਵਿੱਤਰ ਕੀਤਾ। ਪੂਰੀ ਲੋਕਾਈ ਝੁਕ ਰਹੀ ਹੈ ਅੱਜ, ਪੂਰਾ ਬ੍ਰਹਮੰਡ ਝੁਕ ਰਿਹਾ ਕਿ ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ ਸੀਗਾ, ਔਰ ਅੱਜ ਲੋੜ ਹੈ ਸਾਨੂੰ ਉਸ ਇੱਕ ਓੰਕਾਰ ਦੇ ਸੰਦੇਸ਼ ਤੇ ਚੱਲਣ ਦੀ, ਕਿਉਂਕਿ ਅੱਜ ਦਿਲਾਂ 'ਚ ਖਟਾਸਾਂ ਵੱਧ ਗਈਆਂ ਨੇ ਪਰ ਮਿਠਾਸ ਨਹੀਂ ਹੈਗੀ। ਸੋ ਕਿਉਂਕਿ ਜੇ ਗੱਲ ਕਰੀਏ ਵੀ ਇੱਕ ਅਕਾਲ ਪੁਰਖ ਦੀ, ਤਾਂ ਅਕਾਲ ਪੁਰਖ ਇਹੀ ਕਹਿੰਦਾ ਕਿ ਜੇ ਅਸੀਂ ਪਿਆਰ ਨਾਲ ਰਹੀਏ, ਗੁਰਬਾਣੀ ਵੀ ਇਹੀ ਕਹਿੰਦੀ ਹੈ, ਜੇ ਅਸੀਂ ਰਲ ਮਿਲ ਕੇ ਰਹੀਏ, ਪਿਆਰ ਨਾਲ ਰਹੀਏ ਤਾਂ ਬੜਾ ਕੁਝ ਪਾ ਸਕਦੇ ਹਾਂ।
ਲੇਕਿਨ ਪਿਛਲੇ ਵਾਰ ਜੋ ਸੀ, ਜੋ ਬੰਦੀ ਛੋੜ ਦਿਵਸ ਸੀ, ਉਦੋਂ ਆਤਿਸ਼ਬਾਜ਼ੀ ਨਹੀਂ ਹੋ ਪਾਈ। ਕਈ ਵਿਦੇਸ਼ਾਂ ਤੋਂ ਆਈ ਸੰਗਤ ਸੀਗੀ, ਉਹ ਨਿਰਾਸ਼ ਨਜ਼ਰ ਆਈ। ਕੀ ਲੱਗਦਾ ਕਿ ਇਸ ਵਾਰ ਉਹ ਨਿਰਾਸ਼ਾ ਦੂਰ ਹੋਈ ਹੈ ਕਿਤੇ ਨਾ ਕਿਤੇ?
ਬਿਲਕੁਲ ਜੀ, ਅੱਜ ਬਹੁਤ ਸੋਹਣਾ ਇਹ ਦ੍ਰਿਸ਼ ਰਿਹਾ। ਅੱਜ ਅੱਖਾਂ 'ਚ ਚਮਕ ਆਈ ਹੈ, ਅੱਖਾਂ 'ਚ ਰੌਣਕ ਆਈ ਹੈ। ਆਤਿਸ਼ਬਾਜ਼ੀ ਅੱਜ ਹੋਈ ਹੈ ਪਰ ਘੱਟ ਹੋਈ ਹੈ। ਘੱਟ ਇਸ ਕਰਕੇ ਹੋਈ ਹੈ ਕਿ ਜਿਹੜਾ ਏ ਕਿਊ ਲੈਵਲ ਲਗਾਤਾਰ ਵੱਧ ਰਿਹਾ, ਉਸ ਨੂੰ ਵੇਖਦੇ ਹੋਏ ਐਸ ਜੀ ਪੀ ਸੀ ਨੇ ਵੀ ਧਿਆਨ 'ਚ ਰੱਖਿਆ।
ਹੂੰ
ਪਰ ਸੰਗਤਾਂ ਸੰਗਤਾਂ ਨੇ, ਕਿਉਂਕਿ ਗੁਰੂ ਸਾਹਿਬ ਸੰਗਤਾਂ ਦੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਸੀ।
ਹੂੰ
ਸੰਗਤਾਂ ਦਾ ਚਾਅ ਹੁੰਦਾ ਕਿ ਆਤਿਸ਼ਬਾਜ਼ੀ ਦੇਖਣੀ ਹੈ, ਫਿਰ ਸੰਗਤਾਂ ਦੇ ਵਾਸਤੇ ਐਸ ਜੀ ਪੀ ਸੀ ਵੱਲੋਂ ਵੀ ਆਤਿਸ਼ਬਾਜ਼ੀ ਕੀਤੀ ਗਈ, ਭਾਵੇਂ ਘੱਟ ਕੀਤੀ ਗਈ ਹੈ ਪਰ ਆਤਿਸ਼ਬਾਜ਼ੀ ਕੀਤੀ ਹੈ।
ਹੂੰ
ਪਰ ਇਹ ਅਲੌਕਿਕ ਦ੍ਰਿਸ਼, ਕਾਲੀ ਕਾਲੇ ਅਸਮਾਨ 'ਚ ਸੁਨਹਿਰੀ ਹਰਮੰਦਰ ਹੋਰ ਵੀ ਸੋਹਣਾ ਲੱਗਦਾ, ਹੋਰ ਵੀ ਚਾਰ ਚੰਨ ਲੱਗਦੇ ਜਦੋਂ ਰੰਗ ਬਰੰਗੇ ਆਤਿਸ਼ਬਾਜ਼ੀਆਂ ਇਹ ਦੇਖਣ ਨੂੰ ਮਿਲਦੀਆਂ ਨੇ, ਔਰ ਵਾਕਈ ਇਹ ਤਸਵੀਰਾਂ ਕੈਦ ਕਰ ਲਈਆਂ ਸੀ।
ਵਿਦੇਸ਼ 'ਚ ਬੈਠੇ ਹੋਏ ਹਰੇਕ ਵਿਅਕਤੀ ਦੀ ਤਾਂਘ ਹੁੰਦੀ ਹੈ ਕਿ ਅਸੀਂ ਇਸ ਜਗ੍ਹਾ ਤੇ ਪਹੁੰਚੀਏ, ਆਹ ਅਲੌਕਿਕ ਨਜ਼ਾਰਾ ਜਿਹੜਾ ਦੇਖੀਏ। ਤੁਸੀਂ ਵੀ ਵਿਦੇਸ਼ ਤੋਂ ਆਏ ਹੋ, ਕੀ ਕਹਿਣਾ ਚਾਹੋਗੇ? ਇੱਥੇ ਜੋ ਪਹੁੰਚੇ ਹੋ, ਪਰਿਵਾਰ ਦੇ ਨਾਲ ਪਹੁੰਚੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਸਾਰੇ ਪ੍ਰੋਗਰਾਮ ਕੀਤੇ ਗਏ ਨੇ, ਜਲੌ ਸਾਹਿਬ ਸਜਾਏ ਗਏ ਨੇ, ਕੀ ਲੱਗਦਾ ਹੈ ਕਿ ਕਿਸ ਇਸ ਤਰ੍ਹਾਂ ਦੇ ਪ੍ਰੋਗਰਾਮ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹੋਰ ਕੀ?
ਬਿਲਕੁਲ ਜੀ, ਇਹ ਸਾਡਾ ਵਿਰਸਾ ਆ, ਸਾਡਾ ਇਤਿਹਾਸ ਆ। ਇਸੇ ਨੂੰ ਲੈ ਕੇ ਅਸੀਂ ਆਪਣੇ ਬੱਚਿਆਂ ਨੂੰ ਸਮਝਾਈਏ, ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰੀਏ, ਜਿਹੜੇ ਗੁਰੂ ਤੋਂ ਬੇਮੁਖ ਹੋ ਗਏ ਨੇ ਉਹ ਵਾਪਸ ਹੋਣ, ਉਹਨਾਂ ਨੂੰ ਇਤਿਹਾਸ ਪਤਾ ਲੱਗੇ ਕੀ ਕੀ ਇਤਿਹਾਸ। ਹੁਣ ਇੱਕ ਨਨਕਾਣਾ ਸਾਹਿਬ ਅਸੀਂ ਕਹਿੰਦੇ ਹਾਂ ਪਾਕਿਸਤਾਨ ਦੇ ਵਿੱਚ, ਇੱਕ ਨਨਕਾਣਾ ਸਾਡੇ ਸੁਲਤਾਨਪੁਰ ਲੋਧੀ ਵਿੱਚ ਹੈ। ਨਨਕਾਣਾ ਸਾਹਿਬ ਇਸ ਕਰਕੇ ਕਿਹਾ ਗਿਆ ਕਿਉਂਕਿ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਬਾਬਾ ਜੀ ਨੇ ਸੁਲਤਾਨਪੁਰ ਲੋਧੀ ਵਿਖੇ ਲਾਏ ਔਰ ਉੱਥੇ ਹੀ ਜਪਜੀ ਸਾਹਿਬ ਦੀ ਬਾਣੀ ਦੀ ਰਚਨਾ।
ਹੂੰ
ਜਪਜੀ ਸਾਹਿਬ ਦੀ ਪਹਿਲੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਸ਼ੁਰੂ ਹੋਣ ਤੋਂ ਪਹਿਲਾਂ ਪਹਿਲੀ ਬਾਣੀ ਜਪਜੀ ਸਾਹਿਬ ਹੈ। ਮੂਲ ਮੰਤਰ ਦਾ ਉਚਾਰਨ ਉੱਥੋਂ ਕੀਤਾ ਗੁਰੂ ਨਾਨਕ ਸਾਹਿਬ ਨੇ। ਸੋ ਐਡੀਆਂ ਪਾਵਨ ਧਰਤੀਆਂ ਨੇ, ਸਾਡੇ ਕੋਲ ਐਡਾ ਅਮੀਰ ਵਿਰਸਾ ਹੈ, ਸਾਡੇ ਕੋਲ ਇੰਨਾ ਅਮੀਰ ਇਤਿਹਾਸ ਹੈ। ਅਸੀਂ ਤੇ ਇਹ ਕਹਿ ਸਕਦੇ ਹਾਂ ਕਿ ਸਾਡਾ ਕੋਈ ਇਤਿਹਾਸ ਮਿੱਥ ਨਹੀਂ ਹੈਗਾ, ਸਾਡਾ ਇਤਿਹਾਸ ਹੈ, ਇੱਕ ਵੱਡਾ ਇਤਿਹਾਸ ਹੈ, ਵਿਸ਼ਾਲ ਇਤਿਹਾਸ ਹੈ। ਜੇ ਅਸੀਂ ਇਹਨੂੰ ਪੜ੍ਹਨ ਤੇ ਆਈਏ ਤਾਂ ਵਾਕਈ ਸਾਡੇ ਜੀਵਨ ਦੇ ਵਿੱਚ ਸੁਧਾਰ ਆ ਸਕਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਵਿਦੇਸ਼ ਤੋਂ ਆਈਆਂ ਸੰਗਤਾਂ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਨਜ਼ਾਰਾ ਜਿਹੜਾ ਹੈ ਉਹ ਨਹੀਂ ਵੇਖਣ ਨੂੰ ਮਿਲਿਆ। ਹਾਲਾਂਕਿ ਉਹਨਾਂ ਵੱਲੋਂ ਇਹ ਵੀ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਤਿਸ਼ਬਾਜ਼ੀ ਚਲਾਈ ਗਈ, ਲੇਕਿਨ ਕਿਸੇ ਸੀਮਤ ਸਤਹ ਤੱਕ ਜਿਹੜੀ ਹੈ ਆਤਿਸ਼ਬਾਜ਼ੀ ਚਲਾਈ ਗਈ, ਤਾਂ ਜੋ ਕਿ ਜੋ ਏਕਿਊਆਈ ਲੈਵਲ ਜਿਹੜਾ ਹੈ ਜੋ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਸੀ ਅੰਮ੍ਰਿਤਸਰ ਦਾ, ਉਸ ਜਿਹੜੀ ਘਾਟ ਜਿਹੜੀ ਆ ਉਹ ਹੋ ਸਕੇ। ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ, ਕਿਉਂਕਿ ਦੀਪਾਵਲੀ ਦੇ ਮਾਹੌਲ ਦੇ ਸਮੇਂ ਅਤੇ ਬੰਦੀ ਛੋੜ ਦਿਵਸ ਦੇ ਮੌਕੇ ਜੋ ਵਿਦੇਸ਼ ਤੋਂ ਪਹੁੰਚੀਆਂ ਸੰਗਤਾਂ ਸਨ, ਉਹਨਾਂ ਵਿੱਚ ਕਾਫੀ ਰੋਸ਼ ਪਾਇਆ ਜਾ ਰਿਹਾ ਸੀ ਕਿ ਉਹਨਾਂ ਵੱਲੋਂ ਆਤਿਸ਼ਬਾਜ਼ੀ ਹੀ ਮੁੱਖ ਤੌਰ ਤੇ ਵੇਖਣ ਵਾਸਤੇ ਪਹੁੰਚਿਆ ਗਿਆ ਸੀ, ਲੇਕਿਨ ਉਹ ਆਤਿਸ਼ਬਾਜ਼ੀ ਨਹੀਂ ਵੇਖ ਪਾਏ, ਜਿਸ ਕਰਕੇ ਉਹਨਾਂ ਨੂੰ ਕਾਫੀ ਮਲਾਲ ਸੀ। ਲੇਕਿਨ ਅੱਜ ਸੰਗਤਾਂ ਜਿਹੜੀਆਂ ਪਹੁੰਚੇ ਨੇ ਉਹਨਾਂ ਨੂੰ ਕਾਫੀ ਵਧੀਆ ਵੀ ਲੱਗ ਰਿਹਾ। ਔਰ ਕਹਿਣਾ ਕਿ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਉਲਾਸ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹਨਾਂ ਵੱਲੋਂ ਪਹੁੰਚ ਕੇ ਸਵੇਰ ਤੋਂ ਹੀ ਦਰਸ਼ਨ ਜਿਹੜੇ ਦਿਦਾਰੇ ਕੀਤੇ ਜਾ ਰਹੇ ਨੇ ਤੇ ਨਾਲ ਹੀ ਜੋ ਸ਼ਾਮ ਦੁਪਹਿਰ ਦੇ ਟਾਈਮ ਤੇ ਜਲੌ ਸਾਹਿਬ ਸਜਾਏ ਗਏ ਸੀ ਨਾ, ਉਸ ਤੇ ਜਿਹੜੇ ਦਰਸ਼ਨ ਕਰਕੇ ਵੀ ਵਡਭਾਗੇ ਆਪਣੇ ਆਪ ਨੂੰ ਸਮਝ ਰਹੇ ਨੇ। ਲੇਕਿਨ ਸੁੰਦਰ ਆਤਿਸ਼ਬਾਜ਼ੀ ਚਲਾਈ ਗਈ ਹੈ ਅਤੇ ਇੱਕ ਜੋ ਐਕੁਆ ਲੈਵਲ ਨੂੰ ਵੇਖਦੇ ਹੋਏ ਹੀ ਜਿਹੜੀ ਹੈ ਸਾਰੀ ਆਤਿਸ਼ਬਾਜ਼ੀ ਚਲਾਈ ਗਈ ਹੈ, ਤਾਂ ਜੋ ਕਿ ਪ੍ਰਦੂਸ਼ਣ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਹੁਣ ਜੋ ਸ਼੍ਰੋਮਣੀ ਕਮੇਟੀ ਹੈ ਉਸ ਵੱਲੋਂ ਇਹ ਹਮੇਸ਼ਾ ਹੀ ਧਿਆਨ ਰੱਖਿਆ ਜਾਂਦਾ ਔਰ ਲਗਾਤਾਰ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਵੱਲੋਂ ਗ੍ਰੀਨ ਜਿਹੜੀ ਹੈ ਹਮੇਸ਼ਾ ਪਟਾਕੇ ਜਿਹੜੇ ਨੇ ਉਹ ਚਲਾਏ ਜਾਂਦੇ ਰਹੇ ਨੇ। ਕੈਮਰਾ ਪਰਸਨ ਵੰਸ਼ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।